تے اوپا میں کہندی تھوڑا بہت کاغذ چاہیے تھا نہیں کہیں پر تکے جیے بھائی کما ہو رہی سچ سچ نو صاحب کریں ایک تا سنت ہو رہا ہو ਵਿਸ਼ੇ ਕਾਇ ਤੋਂ ਨਾਲ ਆਖਰੀ ਕਰ ਪ੍ਰਣਾਮ ਤੁਵੇਂ ਪਿਤਾ ਨੂੰ ਕਰ ਪ੍ਰਣਾਮ ਦਾ ਗੰਗਾ ਜਵਾਨ ਕੋਹਣ ਤੇ ਸਿਲੇ ਭਿੰਗਾ ਦੇ ਭਗਵਾਨ ਤੁਵੇਂ ਹਉ ਜੁਤ ਜਿੰਗਿਆ ਦਾ ਅਣਖੀ ਬਾਪੂ ਦੇ ਅੰਦਰਾਰੇ ਤੇ ਜੁਤ ਨਾ ਰਈਆ ਇੱਕ ਪਾਸੇ ਸੱਸਾ ਕਿ ਮੈਂ ਦਿੱਲੀ ਨੂੰ ਰਵਾਨਾ ਹਾਂ ਮਾਤਾ ਸੁਖ ਕੌਰ ਦੀ ਮਾਤਾ ਸਾਵਾ ਜੋਰਾ ਕਾਂਸੀ ਦੀ ਬਿਨਾ ਤੋਂ ਉਹਦੇ ਬਾਰੇ ਸਮਝ ਜਾਣ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਦੁਆਰਾ ਬੋਨੀ ਸਾਹਿਬ ਕੋਟ ਖਾਲਸਾ ਵਿਖੇ ਇਸ ਵਾਰ 86 ਹੋਲਾ ਮਹੱਲਾ ਲਾਕੇ ਦੀਆਂ ਔਰ ਦੇਸ਼-ਵਰ ਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਜਿਸ ਦੇ ਵਿੱਚ 6 ਮਾਰਚ ਤੋਂ 51 ਸ੍ਰੀ ਖੰਡਪਾੜ ਸਾਹਿਬ ਦੀ ਲੜੀ ਜਿਹੜੀ ਆਰੰਭ ਕੀਤੀ ਗਈ ਔਰ ਇਹ ਲੜੀਆਂ ਨਿਰੰਤਰ 16 ਮਾਰਚ ਤੱਕ ਚੱਲਣੀਆਂ ਔਰ 6 ਮਾਰਚ ਵਾਲੀ ਲੜੀ 8 ਮਾਰਚ ਨੂੰ ਸੰਪੂਰਨ ਭੋਗ ਪਾਇਆ ਔਰ 8 ਵਾਲੀ ਦੇ 10 ਨੂੰ ਔਰ 10 ਮਾਰਚ ਵਾਲੀ ਦੇ 12 ਮਾਰਚ ਨੂੰ ਭੋਗ ਪਾਇਆ ਔਰ 12 ਮਾਰਚ ਦੀ ਲੜੀ ਜਿਹੜੀ 51 ਖੰਡਪਾੜ ਸਾਹਿਬ ਦੀ ਉਹ ਅੱਜ ਚੱਲ ਰਹੀ ਹੈ ਔਰ ਇਹਦੇ ਵਿੱਚ 6 7 ਮਾਰਚ ਨੂੰ ਵਾਲੀਬਾਲ ਦੇ ਟੂਰਨਾਮੈਂਟ ਕਰਾਇਆ ਗਿਆ ਜਿਸ ਦੇ ਵਿੱਚ ਪੰਜਾਬ ਔਰ ਪੰਜਾਬ ਤੋਂ ਬਾਹਰ ਦੀਆਂ ਵਾਲੀਬਾਲ ਦੀਆਂ ਟੀਮਾਂ ਨੇ ਭਾਗ ਲਿਆ ਔਰ ਇਹ ਵਾਲੀਬਾਲ ਦੇ ਟੂਰਨਾਮੈਂਟ ਗੁਰੂ ਮਹਾਰਾਜ ਦੀਪਾਰ ਬਖਸ਼ਾ ਦੇ ਨਾਲ ਸੰਪੂਰਨ ਹੋਏ ਔਰ ਟੂਰਨਾਮੈਂਟ ਇਸ ਕਰਕੇ ਕਰਾਇਆ ਜਾਂਦੇ ਆ ਕਿ ਜਿਹੜੀ ਸਾਡੀ ਨੌਜਵਾਨ ਬੇੜੀ ਹੈ ਉਹ ਖੇਡਾਂ ਵੱਲ ਪ੍ਰੇਰਿਤ ਹੋ ਕੇ ਬਾਣੀ ਔਰ ਬਾਣੇ ਦੇ ਤਾਰ ਨਹੀਂ ਹੋ ਕੇ ਨਸ਼ਿਆਂ ਤੋਂ ਰਹਿ ਤਰੇ ਕੇ ਆਪਣਾ ਜਿਹੜਾ ਜੀਵਨ ਹੈ ਉਹ ਬਚੀਤ ਕਰਨ ਸੋ ਇਸ ਕਰਕੇ ਛੋਲਾ ਮਾਰਚ ਵਾਲੇ ਦਿਨ ਹੋਗ ਤੋਂ ਬਾਅਦ ਦਸਤਾਰ ਮੁਕਾਬਲੇ ਕਰਾਏ ਜਾਣੇ ਜਿਹਦੇ ਵਿੱਚ ਵਾਟਵਾਸ ਵਰਗ ਦੇ ਲੋਕ ਜਿਹੜੇ ਆ ਬੱਚੇ ਉਹ ਭਾਗ ਲੈਣਗੇ ਔਰ ਸਾਰੇ ਜਿਹੜੇ ਬੱਚੇ ਭਾਗ ਲੈਣਗੇ ਸਾਰਿਆਂ ਨੂੰ ਗੁਰਦੁਆਰਾ ਸਾਹਿਬ ਵੱਲੋਂ ਵਿਸ਼ੇਸ਼ ਸਨਮਾਨ ਦੇ ਕੇ ਉਹਨਾਂ ਦਾ ਹੌਸਲਾ ਵਧਾਈ ਦਿੱਤੀ ਜਾਏਗੀ ਔਰ ਪਹਿਲੇ ਦੂਸਰੇ ਤੀਸਰੇ ਨੰਬਰ ਤੇ ਆਉਣ ਵਾਲੇ ਬੱਚਿਆਂ ਨੂੰ ਵਿਸ਼ੇਸ਼ ਸਨਮਾਨ ਦੇ ਕੇ ਉਹਨਾਂ ਦਾ ਹੌਸਲਾ ਵਧਾਈ ਦਿੱਤੀ ਜਾਏਗੀ ਤਾਂ ਕਿ ਉਹ ਇਸ ਤੋਂ ਸੇਧ ਲੈ ਕੇ ਆਪਣੇ ਕੇਸਾਤਾਰੀ ਹੋ ਕੇ ਘਰਾਂ ਤੇ ਦਸਤਾਰ ਸਜਾ ਕੇ ਤੇ ਇੱਕ ਬਾਗ ਸਿੱਖੀ ਦੇ ਰੂਪ ਵਿੱਚ ਰਹਿ ਕੇ ਆਪਣਾ ਜੀਵਨ ਬਤੀਤ ਕਰਨ ਤਾਂ ਕਿ ਅਸੀਂ ਜਿਹੜੇ ਹੋਲੇ ਮੱਲੇ ਮਨਾ ਰਹੇ ਆਂ ਇਹ ਸਾਡੇ ਸਫਲੇ ਹੋ ਚੱਕਣ ਸੋ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਜਿਹੜੇ ਸਮਾਗਮ ਚੱਲ ਰਹੇ ਆ 12 13 14 15 ਮਾਰਚ ਨੂੰ ਵਿਸ਼ੇਸ਼ ਦੁਵਾਨ ਸਜਾਏ ਜਾਣੇ ਆ ਜਿਹੇ ਇਸ ਵਿੱਚ ਅਧਿਆਪਨ ਰਾਗੀ ਢਾਡੀ ਪ੍ਰਚਾਰਕ ਸੰਗਤਾਂ ਨੂੰ ਗੁਰੂ ਜਸਨਾ ਕੇ ਗੁਰੂ ਨਾਲ ਜੋੜਨ ਦਾ ਪ੍ਰਾਲਾ ਕਰਨਗੇ ਸਾਰੀ ਸੰਗ ਦੇ ਚਰਨਾਂ 'ਚ ਬੇਨਤੀ ਹੈ ਕਿ ਸਮਾਗਮਾਂ ਦੀ ਸਾਲ ਲੈ ਕੇ ਤੇ ਆਪਣਾ ਜੀਵਨ ਸਫਲਾ ਕਰਨ ਦਾ ਪ੍ਰਾਲਾ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਣਾ ਨਾਮ ਦੱਸੋ ਫਿਰ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਥੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਮੈਂ ਸਖ ਦੇਵ ਸਿੰਘ ਮੇਰਾ ਨਾਮ ਹੈ ਗ੍ਰੰਥੀ ਦੀ ਇੱਥੇ ਮੈਂ ਸੇਵਾ ਕਰ ਰਿਹਾ ਹੇ ਗੁਰੂ ਅਰਜਨ ਦੇਵ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬਾਬਾ ਮਸਤ੍ਰਾਮ ਜੀ ਦਾ ਤਪਸਾ ਆਣਿਆ ਜਦੋਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ 1940 ਦੇ ਵਿੱਚ ਮੱਲਾ ਮੱਲਾ ਜਿਹੜਾ ਸ਼ੁਰੂ ਹੋਇਆ ਤੇ ਗੁਰੂ ਮਹਾਰਾਜ ਜੀ ਗੁਰੂ ਅਰਜਨ ਦੇਵ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਅਤੇ ਗੁਰੂ ਹਰਗੋਬਿੰਦ ਸਾਹਿਬ ਦਾ ਗੁਰੂ ਕੀ ਵਡਾਲੀ ਜਦੋਂ ਜਨਮ ਸਥਾਨ ਹੈ ਉਹਨਾਂ ਦਾ ਜਦੋਂ ਉਹਨਾਂ ਦਾ ਪ੍ਰਕਾਸ਼ ਮਾਨ ਹੋਇਆ ਤੇ ਗੁਰੂ ਮਹਾਰਾਜ ਇੱਥੋਂ ਇਹ ਸ਼ਾਰਟਕਟ ਰਸਤਾ ਜਿਹੜਾ ਤਰਨਤਾਰਨ ਸਾਹਿਬ ਨੂੰ ਜਾਂਦਾ ਤੇ ਇਹ ਰਸਤੇ ਦੇ ਵਿੱਚ ਇੱਥੇ ਆੜ ਕੇ ਗੁਰੂ ਮਹਾਰਾਜ ਆਰਾਮ ਕਰਿਆ ਕਰਦੇ ਸੀ ਬੋੜੀ ਸਾਹਿਬ ਦੇ ਗੁਰਦੁਆਰੇ ਦੇ ਨਾਲ ਸੰਬੰਧਿਤ ਆ ਉਹ ਬੋੜੀ ਉਦੋਂ ਵੀ ਗੁਰੂ ਮਹਾਰਾਜ ਦੇ ਵੇਲੇ ਵੀ ਸੀ ਹੁਣ ਵੀ ਹੈਗੀ ਆ ਜਿੱਥੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਆਣ ਕੇ ਆਪਣਾ ਘੋੜਾ ਬੰਨਿਆ ਕਰਦੇ ਸੀ ਉਹਨਾਂ ਦੇ ਨਾਲ ਜਿਹੜੇ ਸਿੰਘ ਸਨ ਆੜ ਕੇ ਆਰਾਮ ਕਰਿਆ ਕਰਦੇ ਸੀ ਤੋਂ ਹੋਈ ਵੀ ਇੱਥੇ ਹੈ ਜਿੱਥੇ ਆੜ ਕੇ ਫੌਜਾ ਆਪਣਾ ਜਲਪਾਣੀ ਛਕਦੀਆਂ ਸਨ ਤੇ ਇੱਥੇ ਆੜ ਕੇ ਆਰਾਮ ਕਰਦੀਆਂ ਸਨ ਇਥੋਂ ਗਾਂਹ ਮੁੜ ਕੇ ਅੰਮ੍ਰਿਤਸਰ ਨੇੜੇਕ ਹੈ ਤੇ ਸ਼ਾਰਟਕਟ ਰਸਤਾ ਜਿਹੜਾ ਤਰਨਤਾਰਨ ਸਾਹਿਬ ਨੂੰ ਜਾਂਦਾ ਸੀ ਇੱਥੇ ਗੁਰੂ ਮਹਾਰਾਜ ਆਰਾਮ ਕਰਕੇ ਤਾਂ ਆਪਣੇ ਸਿੰਘਾਂ ਦੇ ਨਾਲ ਤਰਨਤਾਰਨ ਸਾਹਿਬ ਨੂੰ ਸ੍ਰੀ ਹਰਮੰਦਰ ਸਾਹਿਬ ਨੂੰ ਇੱਥੋਂ ਚੱਲੇ ਪਾਉਂਦੇ ਸਨ 1940 ਦਾ ਹੈ ਬਜ਼ੁਰਗਾਂ ਨੇ ਜਿਹੜਾ ਮੱਲਾ ਮੱਲਾ ਸ਼ੁਰੂ ਕੀਤਾ ਤੇ ਹੁਣ ਵੀ ਜਿਹੜਾ ਬੜੀ ਚੜ੍ਹਦੀ ਕਲਾ ਦੇ ਵਿੱਚ ਉਹ ਲੈ ਮੱਲੇ ਦੀ ਜਿਹੜੀਆਂ ਸੰਗਤਾਂ ਦਿਨ-ਦਿਨ ਜਿਹੜਾ ਵਾਧਾ ਜਾਂਦਾ ਹੁਣ ਇੱਥੇ 6 ਮਾਰਚ ਤੋਂ ਜਿਹੜੇ ਹੋਲੇ ਮਹੱਲੇ ਦੀਆਂ ਲੜੀਆਂ ਨੇ 51 ਸ੍ਰੀ ਖਡਪਾੜ ਸਾਹਿਬ ਜਿਹੜੇ ਆ ਉਹ ਆਰੰਭ ਥੇ ਨੇ ਤੇ ਅੱਜ ਤੀਸਰੀ ਲੜੀ ਜਿਹੜੀ ਆ ਚੌਥੀ ਲੜੀ ਦੇ ਕਰਦ ਦੇ ਪਾਠ ਜਿਹੜੇ ਆਰੰਭ ਹੋ ਚੁੱਕੇ ਨੇ ਸੋ ਇਸ ਪੰਜ ਲੜੀਆਂ ਜਿਹੜੀਆਂ ਨੇ 16 ਮਾਰਚ ਤੱਕ ਚੱਲਣੀਆਂ ਨੇ ਤੇ ਦਿਵਾਲ ਜਿਹੜੇ ਨੇ 12 ਮਾਰਚ ਤੋਂ ਲੈ ਕੇ 15 ਮਾਰਚ ਤੱਕ ਚਾਰ ਦੇਣਾ ਉਹਲੇ ਮਲੇ ਦੇ ਦੀਵਾਨ ਬੜੀ ਧੂਮਤਾ ਹੰਦੇ ਨਾਲ ਜਿਹਦੇ ਵਿੱਚ ਰਾਗੀ ਸਿੰਘ ਢਾਡੀ ਸਿੰਘ ਕਥਾਵਾਚਕ ਬੜੀ ਦੂਰ ਦੂਰ ਤੋਂ ਇੰਟਰਨੈਸ਼ਨਲ ਜਥੇ ਜਿਹੜੇ ਨੇ ਆੜ ਕੇ ਸੰਗਤਾਂ ਨੂੰ ਗੁਰ ਇਤਿਹਾਸ ਦੇ ਨਾਲ ਜੋੜਦੇ ਨੇ ਤੇ ਗੁਰੂ ਮਹਾਰਾਜ ਦੇ ਕੋਲ ਸੰਗਤਾਂ ਜਿਹੜੀਆਂ ਆਦੇਸ਼ਾਂ ਅਦੇਸ਼ਾਂ ਵਿੱਚੋਂ ਲਾਕੇ ਦੀਆਂ ਹੋਰ ਸਾਰੀਆਂ ਸੰਗਤਾਂ ਇੱਥੋਂ ਝੋਲ ਜਾਂ ਪਰ ਕੇ ਜਾਂਦੀਆਂ ਗੁਰੂ ਮਹਾਰਾਜ ਦੀਆਂ ਬਖਸ਼ੀਆਂ ਹੋ ਰੀਆਂ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਵੱਤੋ ਵੱਦ ਆਣ ਕੇ ਉਹਲੇ ਮਲੇ ਦੇ ਮੇਲੇ ਦੇ ਵਿੱਚ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਇਤਿਹਾਸ ਪ੍ਰਾਪਤ ਕਰੋ ਤੇ ਗੁਰੂ ਮਹਾਰਾਜ ਦੇ ਚਰਣਾ ਨਾਲ ਜੁੜੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਰੂਪਿਆ ਦੀ ਸਾਧ ਸੰਗਤ ਜੀ ਮੇਰਾ ਪਿੰਡ ਮਿਰਜ਼ਾ ਜਾਨ ਬੁੜਾਵਾਲ ਕਿਉਂਕਿ ਮੈਨੂੰ ਵੀ 18-20 ਸਾਲ ਹੋ ਗਿਆ ਇੱਥੇ ਹੁੰਦੇ ਨੂੰ ਕਿਉਂ ਜਦੋਂ ਦਾ ਵੀ ਆਉਣ ਡਿਆ ਬਾਬਾ ਜੀ ਦੀ ਕਿਰਪਾ ਦੇ ਨਾਲ ਬਹੁਤ ਸੋਹਣੇ ਕੰਮ ਚੱਲਣ ਡੇ ਆ ਤੇ ਖੰਡਪਾੜੀ ਬਹੁਤ ਜ਼ਿਆਦਾ ਹੀ ਹੋਣ ਦੇ ਨੇ ਜਦੋਂ ਪਹਿਲੀ ਵਾਰ ਅਸੀਂ ਆਏ ਹਾਂ 12 14 ਖੰਡਪਾੜ ਸੀਗੇ ਜਿਸ ਤੇ ਅੱਜ ਤੱਕ 51 52 ਖੰਡਪਾੜ ਸਾਹਿਬ ਦੀ ਲੜੀ ਚੱਲਣ ਧੀ ਆ ਤੇ ਪੰਜ ਲੜੀਆਂ ਤੋਂ ਬਾਅਦ ਵੀ ਖੰਡਪਾੜ ਜਿਹੜੇ ਅਜੇ ਤੱਕ ਬੁੱਕ ਪ੍ਰਧਾਨ ਹੋਣਾ ਕੋ ਪ੍ਰਧਾਨ ਸਰਦਾਰ ਸੁਵਿੰਦਰ ਸਿੰਘ ਜੀ ਜਿਨ੍ਹਾਂ ਦੇ ਕੋਲ ਸਾਰਾ ਹੀ ਬੁਕਿੰਗ ਦਾ ਹਿਸਾਬ ਤਾਪਿਆ ਨਾਲ ਹੀ ਹੈੱਡ ਗ੍ਰੰਥੀ ਬਾਬਾ ਸੁਖਦੇਵ ਸਿੰਘ ਜੀ ਫੌਜੀ ਮਾਲਕ ਦੀ ਕਿਰਪਾ ਦੇ ਨਾਲ ਬਹੁਤ ਸੋਹਣਾ ਕੰਮ ਚੱਲਣ ਡਿਆ ਆ ਕਿਉਂਕਿ ਉਦੋਂ ਦਾ ਹੀ 6 ਤਰੀਕ ਵਾਏ ਦੇਂਦਾ ਹੀ ਲੰਗਰ ਪਾਣੀ ਸੰਗਤਾਂ ਵਾਸਤੇ ਦੁਕਾਨਾਂ ਵਾਸਤੇ ਹੋਰ ਵੀ ਆ ਹੁਣ ਜਿੱਦਾਂ ਦੀ ਚੌਥੀ ਲੜੀ ਬਾਬਾ ਜੀ ਹੁਣਾਂ ਦੱਸਿਆ ਨੇ ਕਿ ਉਦੋਂ ਦੇ ਹੀ ਢਾਡੀ ਰਾਗੀ ਕਥਾਵਾਚਕ ਸਾਰੇ ਇੱਥੇ ਆਣ ਕੇ ਆਪੋ ਆਪਣਾ ਟਾਈਮ ਲੈਣ ਡੇ ਆ ਤੇ ਮਾਲਕ ਦੀ ਕਿਰਪਾ ਦੇ ਗਾੜੀ ਇਹੋ ਹੀ ਹੱਥ ਜੋੜ ਕੇ ਸਾਡੇ ਵੀ ਅਸੀਂ ਪਾਠੀ ਸਿੰਘ ਆ ਇਹੋ ਹੀ ਕਹਿੰਨੇ ਆ ਵੀ ਵੱਧ ਤੋਂ ਵੱਧ ਇਥੇ ਮਾਲਕ ਦੀ ਕਿਰਪਾ ਦੇ ਨਾਲ ਖਾਂਡ ਪੜ ਚੱਲਦੇ ਰਹਿਣਾ ਤੇ ਇਸ ਤਰ੍ਹਾਂ ਹੀ ਸਾਰਿਆਂ ਦਾ ਜੀ ਟਾਈਮ ਪਾਸ ਹੁੰਦਾ ਰਹੇ ਇਥੇ ਹੀ ਫਤਿਹ ਬੁਲਾਉਣੀ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ